ਬੀਤੀ ਦੇਰ ਰਾਤ ਦਿੜਬਾ ਦੇ ਕਾਕੂਵਾਲਾ ਨੇੜੇ ਪਾਤੜਾਂ ਰੋਡ ਤੇ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ। ਇੱਕ ਕਾਲੇ ਰੰਗ ਦੀ B M W ਨਾਲ ਇਹ ਹਾਦਸਾ ਵਾਪਰਿਆ। ਇਸ ਗੱਡੀ ਵਿੱਚ ਪੰਜ ਵਿਅਕਤੀ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਦੋ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ ਤੇ ਤਿੰਨ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ B M W ਦੀ ਰਫ਼ਤਾਰ ਬਹੁਤ ਤੇਜ਼ ਸੀ। ਤੇਜ਼ ਰਫ਼ਤਾਰ ਹੋਣ ਕਾਰਨ ਇਹ ਇੱਕ ਕੈਂਟਰ ਦੇ ਵਿੱਚ ਜਾ ਵੱਜੀ, ਜਿਸ ਤੋਂ ਬਾਅਦ ਇਹ B M W divider ਟੱਪ ਕੇ ਦੂਜੀ ਸਾਈਡ ਜਾ ਡਿੱਗੀ। ਲੋਕਾਂ ਦੀ ਮਦਦ ਦੇ ਨਾਲ ਬੜੀ ਹੀ ਜੱਦੋ-ਜਹਿਦ ਮਗਰੋਂ ਗੱਡੀ ਸਵਾਰ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ ਤੇ ਪਾਤੜਾਂ ਹਸਪਤਾਲ ਵਿੱਚ ਪਹੁੰਚਾਇਆ ਗਿਆ, ਜਿੱਥੇ ਇਲਾਜ ਦੌਰਾਨ ਇਹਨਾਂ ਦੇ ਵਿੱਚੋਂ ਦੋ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਇਹਨਾਂ ਦੇ ਵਿੱਚੋਂ ਇੱਕ ਦਿੜਬਾ ਦਾ ਰਹਿਣ ਵਾਲਾ ਹੈ ਤੇ ਦੂਜਾ ਪਿੰਡ ਉਬਿਆਂ ਦਾ ਰਹਿਣ ਵਾਲਾ ਹੈ। ਇਹਨਾਂ ਸਾਰਿਆਂ ਦੀ ਉਮਰ ਅਠਾਰਾਂ ਤੋਂ ਬਾਈ ਸਾਲ ਦੱਸੀ ਜਾ ਰਹੀ ਹੈ। ਜ਼ਖਮੀ ਨੌਜਵਾਨਾਂ ਨੂੰ ਹੁਣ ਪਟਿਆਲਾ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਅੱਜ ਦਿੜਬਾ ਪੁਲਿਸ ਪ੍ਰਸ਼ਾਸਨ ਨੇ ਪੀੜਤ ਪਰਿਵਾਰਾਂ ਦੇ ਬਿਆਨ ਦਰਜ ਕਰ ਲਏ ਨੇ ਤੇ ਮਾਮਲਾ ਵੀ ਦਰਜ ਕਰ ਲਿਆ ਹੈ। ਹੁਣ ਪੁਲਿਸ ਨੇ ਅਗਲੇਰੀ ਕਾਰਵਾਈ ਆਰੰਭੀ ਹੈ। ਹੁਣ ਜਿੱਥੇ ਸਥਾਨਕ ਲੋਕਾਂ ਨੇ ਇਸ ਹਾਦਸੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ, ਉੱਥੇ ਹੀ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਇਹ ਅਪੀਲ ਵੀ ਕੀਤੀ ਹੈ ਕਿ ਨੌਜਵਾਨ ਤੇਜ਼ ਰਫ਼ਤਾਰ ਦੇ ਨਾਲ ਸਾਧਨ ਨਾ ਚਲਾਉਣ, ਤਾਂ ਜੋ ਅੱਗੇ ਤੋਂ ਅਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ। ਇਸ ਸਬੰਧ ਵਿੱਚ ਰਾਹਗੀਰ ਜੀਵਨ ਸ਼ਰਮਾ, ਐਮਸੀ ਪ੍ਰਗਟ ਸਿੰਘ ਘੁਮਾਣ, ਸਾਬਕਾ ਪ੍ਰਧਾਨ ਐਨਪੀ ਬਿੱਟੂ ਖਾਨ ਅਤੇ ਐਸਐਚਓ ਕਮਲਦੀਪ ਸਿੰਘ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀਰਤਨ ਤੋਂ ਆਇਆ ਸੀ ਜੀ ਉੱਧਰ ਤੋਂ, ਤਿੰਨ ਜਣੇ ਸੀ ਅਸੀਂ, ਕੀਰਤਨ ਲਾ ਕੇ ਆ ਰਹੇ ਸੀ ਤੇ ਨਾ ਇਹ B M W ਬਹੁਤ ਤੇਜ਼ੀ ਨਾਲ ਆ ਰਹੀ ਸੀ ਪਿੱਛੇ ਤੋਂ ਤੇ ਅੱਗੇ ਟਰੱਕ ਜਾ ਰਿਹਾ ਸੀ, ਟਰੱਕ ਦੇ ਵਿੱਚ ਵੱਜੀ ਤੇ ਬਹੁਤ ਤੇਜ਼ੀ ਨਾਲ ਟਰੱਕ ਦੇ ਨਾਲ ਚਿਪਰੀ ਆ ਹੁਣ ਵੀ ਗੱਡੀ ਉਹ, ਤੇ ਉਸ ਤੋਂ ਬਾਅਦ ਪਲਟੀਆਂ ਖਾ ਕੇ ਦੂਜੇ ਡਿਵਾਈਡਰ ਪਾਸ ਕਰਕੇ ਨਾ ਪਰਲੇ ਪਾਸੇ ਚਲੀ ਗਈ, ਉਹ ਰੋਂਗ ਸਾਈਡ ਚਲੀ ਗਈ ਤੇ ਉੱਥੇ ਜਾ ਕੇ ਬੰਦੇ ਕੱਢ ਲਏ ਤੇ ਉਸ ਤੋਂ ਥੋੜੇ ਟਾਈਮ ਬਾਅਦ ਹੀ ਉਹ ਗੱਡੀ ਬਲਾਸਟ ਹੋ ਗਈ ਤੇ ਅ, ਉਹ ਅਸੀਂ ਐਨੇ ਨੂੰ ਅਸੀਂ ਵੀ ਹਲਚਲ ਜੀ ਮਚ ਮਚ ਗਈ, ਸਾਡੇ ਵੀ ਕੋਈ ਫੇਟ ਮਾਰ ਕੇ ਚੱਲ ਗਿਆ।
ਰੋਂਗ ਸਾਈਡ ਚਲੀ। ਖੜੀ ਗੱਡੀ 'ਚ
ਹਾਂਜੀ ਹਾਂ, ਹੌਲੀ ਹੌਲੀ ਅਸੀਂ ਸਾਈਡ ਤੇ ਲਾਣ ਲੱਗ ਰਹੇ ਸੀ, ਸਾਡੇ ਫੇਟ ਮਾਰ ਕੇ ਚੱਲ ਗਿਆ ਸਾਡੀ ਗੱਡੀ ਆ ਉਰੇ ਅ, ਤੇ ਉਸ ਤੋਂ ਬਾਅਦ ਵੈਸੇ
ਤੁਸੀਂ ਲੰਘੇ ਜਾ ਰਹੇ ਸੀ, ਰਾਹਗੀਰ ਹੋ ਤੁਸੀਂ, ਤੁਸੀਂ ਦੇਖਿਆ ਕਿੰਨਾ ਕੁ ਭਿਆਨਕ ਜਿਹੜਾ ਹਾਦਸਾ?
ਬਹੁਤ ਜ਼ਿਆਦਾ ਜੀ ਅੱਗ ਜੀ, ਕੋਈ ਲਵੇ ਜਾਣ ਨੂੰ ਜੀ ਨਹੀਂ ਕਰ ਰਿਹਾ ਸੀ, ਇੰਨੀ ਤੇਜ਼ ਗੱਡੀ ਸੀ ਵੀ ਇੱਕ ਸੌ ਵੀਹ ਪਲੱਸ ਸਪੀਡ ਹੋਣੀ ਗੱਡੀ ਦੀ ਵੀ ਬਹੁਤ ਜ਼ਿਆਦਾ। ਉਹ ਚ ਚਾਰ ਪਤਾ ਨਹੀਂ ਪੰਜ ਜਣੇ ਸਵਾਰ ਸੀ ਉਹ ਚ।
ਬਾਈ ਜੀ, ਕੀ ਲੱਗਦਾ ਹੈ ਕਿ ਜਿਹੜੀ ਇਹ ਅ, ਅੱਗ ਲੱਗੀ ਹੈ ਜੀ, ਬੰਦੇ ਉਸ ਤੋਂ ਪਹਿਲਾਂ ਕੱਢ ਲਏ ਸੀ?
ਹਾਂਜੀ ਹਾਂ, ਬੰਦੇ ਕੱਢ ਲਏ ਸੀ, ਅੱਗ ਬਾਅਦ ਚ ਲੱਗੀ ਆ ਉਹ।
ਇਹ ਫਿਰ ਉਦੋਂ ਪ੍ਰਸ਼ਾਸਨ ਵਗੈਰਾ ਆ ਗਿਆ ਸੀ ਜਾਂ ਰਾਹਗੀਰਾਂ ਨੇ ਰੁੱਕ ਕੇ ਜਿਹੜਾ ਉਹਨਾਂ ਨੇ?
ਨਹੀਂ ਜੀ, ਰਾਹਗੀਰ ਆਏ ਸੀ ਪਹਿਲਾਂ ਤਾਂ, ਪ੍ਰਸ਼ਾਸਨ ਤਾਂ ਬਾਅਦ ਚ ਆਇਆ ਸੀ। ਰਾਹਗੀਰ ਆ ਕੇ ਉਹਨਾਂ ਨੇ ਲੋਕਾਂ ਨੇ ਵਧੀਆ ਹੈਲਪ ਕਰਕੇ ਕੱਢ ਲਈ ਸੀ ਗੱਡੀ।
ਬਾਈ ਜੀ, ਕੀ ਨਾਮ ਹੈ?
ਪ੍ਰਗਟ ਸਿੰਘ ਹੈ ਵੀਰ ਜੀ।
ਪ੍ਰਗਟ ਜੀ, ਕਿਵੇਂ ਅੱਜ ਤੁਸੀਂ ਇੱਥੇ ਪਹੁੰਚੋਗੇ, ਕਿਸ ਤਰ੍ਹਾਂ ਦਾ ਹਾਦਸਾ, ਕਿੰਨਾ ਵਿਅਕਤੀਆਂ ਦੀ ਇੱਥੇ ਜਾਨ ਗਈ ਹੈਗੀ ਆ?
ਇਹ ਬ੍ਰਦਰ ਸੰਜੀਵ ਜੀ, ਸਾਡੇ ਦਿੜਬੇ ਦੇ ਚਾਰ ਨੌਜਵਾਨ ਸੀ, ਚਾਰ ਤੋਂ ਪੰਜ, ਹਲੇ ਪੱਕਾ ਕਲੀਅਰ ਨਹੀਂ ਵੀ ਪੰਜ ਮੁੰਡੇ ਸੀ ਜਾਂ ਚਾਰ ਸੀ। ਸੁਣਨ ਚ ਆਇਆ ਵੀ ਮੁੰਡੇ ਚਾਰ ਸੀਗੇ। ਉਹ ਰਾਤ ਕਰੀਬ ਗਿਆਰਾਂ ਕੁ ਵਜੇ ਦੇ ਕਰੀਬ ਇਹ ਐਕਸੀਡੈਂਟ ਹੋਇਆ, ਬਹੁਤ ਭਿਆਨਕ ਐਕਸੀਡੈਂਟ ਹੋਇਆ। ਜਿਹੜੀ ਗੱਡੀ ਵੀ ਤੁਸੀਂ ਦੇਖ ਸਕਦੇ ਹੋ ਵੀ ਮੱਚ ਕੇ ਪੂਰੀ ਤਰ੍ਹਾਂ ਰਾਖ ਹੋ ਗਈ, ਕਿਉਂਕਿ ਪਹਿਲਾਂ ਉਧਰ ਟਰੱਕ ਦੇ ਨਾਲ ਟਕਰਾ ਕੇ ਗੱਡੀ ਇਧਰਲੀ ਸਾਈਡ, ਦੂਜੀ ਸਾਈਡ ਡਿਵਾਈਡਰ ਦੇ ਉੱਪਰ ਦੀ ਪਾਰ ਕਰਕੇ, ਗੱਡੀ ਬਲਾਸਟ ਤਾਂ ਬਾਅਦ ਚ ਹੋਈ ਹੈ, ਗੱਡੀ ਡਿਵਾਈਡਰ ਪਾਰ ਕਰ ਗਈ। ਤਾਂ ਲੋਕਾਂ ਨੇ ਮੌਕੇ ਤੇ ਉੱਤੇ ਬਹੁਤ ਮਿਹਨਤ ਦੇ ਨਾਲ ਉਹ ਨੌਜਵਾਨਾਂ ਨੂੰ ਵਿੱਚੋਂ ਟਾਕੀਆਂ ਤੋੜ ਕੇ ਵਿੱਚੋਂ ਕੱਢਿਆ। ਸੁਣਨ ਚ ਆਇਆ ਵੀ ਤੇ ਸਾਡੇ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨੇ ਰਣੀਆਂ ਜੀ, ਉਹਨਾਂ ਦਾ ਇੱਕ ਬੇਟਾ ਸੀ, ਇੱਕ ਉਹਨਾਂ ਦਾ ਭਾਣਜਾ ਸੀ ਤੇ ਇੱਕ ਮੁੰਡਾ ਸਾਡੇ ਦਿੜਬੇ ਦਾ ਹੋਰ ਦੱਸਦੇ ਆ। ਉਹਨਾਂ ਦੇ ਭਾਣਜੇ ਦੀ ਤੇ ਇੱਕ ਮੁੰਡੇ ਹੋਰ ਦੀ ਡੈਥ ਹੋਈ ਹੈ ਤੇ ਦੋ ਮੁੰਡੇ ਪਾਤੜਾਂ ਹਸਪਤਾਲ ਦੇ ਜੇਰੇ ਇਲਾਜ ਨੇ, ਉਹਨਾਂ ਨੂੰ ਪਟਿਆਲੇ ਰਜਿੰਦਰਾ ਦੇ ਵਿੱਚ ਰੈਫਰ ਕਰਤਾ। ਤੇ ਬਹੁਤ ਵੱਡੀ ਭਿਆਨਕ ਹੈ ਜਿਹੜਾ ਐਕਸੀਡੈਂਟ ਹੋਇਆ, ਬਹੁਤ ਮੰਦਭਾਗੀ ਖਬਰ ਹੈ ਜੀ ਇਹ।
ਸਾਬਕਾ ਪ੍ਰਧਾਨ ਬਿੱਟੂ ਖਾਨ। ਅੱਜ ਦਿੜਬੇ ਦੇ ਵਿੱਚ ਕਾਕੂ ਵਾਲੇ ਲਵੇ ਇੱਕ ਬਹੁਤ ਐਕਸੀਡੈਂਟ, ਭੈੜਾ ਐਕਸੀਡੈਂਟ ਕਹਿ ਸਕਦੇ ਹਾਂ ਅਸੀਂ, ਉਹਦਾ ਭਾਣਜੇ ਦੀ ਡੈਥ ਹੋ ਗਈ। ਇੱਕ ਸਾਡਾ ਮਸ਼ਹੂਰ ਹਲਵਾਈ ਸੀ ਬਸੀਰਾ ਖਾਨ ਜੀ, ਉਹਦੇ ਭਤੀਜੇ ਦੀ ਡੈਥ ਹੋ ਗਈ। ਦੋ ਬੰਦਿਆਂ ਦੀ ਡੈਥ ਹੋ ਗਈ, ਤਿੰਨ ਬੰਦੇ ਫੱਟੜ ਨੇ। ਇਹਦੇ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਜਿਹੜੀਆਂ ਐਂਬੂਲੈਂਸ ਸੜਕ ਤੇ ਰੋਡ ਤੇ ਖੜਾਈਆਂ ਨੇ, ਉਹ ਕਿਰਪਾ ਕਰਕੇ ਜੇ ਕੁਝ ਜਲਦੀ ਪਹੁੰਚ ਜਾਂਦੀਆਂ ਤਾਂ ਹੋ ਸਕਦਾ ਉਹਨਾਂ ਦੀ ਕੁਝ ਬਚਤ ਹੋ ਜਾਂਦੀ। ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਔਰ ਮੈਂ ਨੌਜਵਾਨ ਜਿਹੜੀ ਪੀੜ੍ਹੀ ਹੈ ਉਹਨੂੰ ਵੀ ਬੇਨਤੀ ਕਰਦਾ ਵੀ ਵੀਰ ਬਣ ਕੇ ਜਿਹੜਾ ਕਿ ਰਾਤ ਨੂੰ ਤੁਸੀਂ ਕਿਤੇ ਸਫ਼ਰ ਕਰਦੇ ਹੋ ਤਾਂ ਤੁਸੀਂ ਸਲੋ ਕਰੋ, ਕਿਉਂਕਿ ਟ੍ਰੈਫਿਕ ਦਾ ਜ਼ਿਆਦਾ ਜ਼ਮਾਨਾ ਹੈ, ਟ੍ਰੈਫਿਕ ਜ਼ਿਆਦਾ ਹੈ। ਇਸ ਕਰਕੇ ਵੀ ਜਿਹੜੀ ਟ੍ਰੈਫਿਕ ਹੈ ਜ਼ਿਆਦਾ, ਵੀ ਸਲੋ ਚੱਲੋ ਔਰ ਨਸ਼ਿਆਂ ਤੋਂ ਰਾਹਤ ਰੱਖੋ, ਕਿਉਂਕਿ ਅੱਜ ਜਿਹੜੀ ਨੌਜਵਾਨਾਂ ਦੀ ਮੌਤ ਹੈ, ਦੋ ਜਿਹੜੇ ਮੁੰਡੇ ਤੇ ਨੌਜਵਾਨ ਮੁੰਡੇ ਤੇ ਉਹਨਾਂ ਦੀ ਮੈਰਿਜ ਵੀ ਨਹੀਂ ਹੋਈ ਤੀ। ਅੱਜ ਪਰਿਵਾਰ ਨੂੰ ਪੁੱਛ ਕੇ ਦੇਖੋ ਵੀ ਉਹਦਾ ਪਰਿਵਾਰ ਦਾ ਕੀ ਹਾਲ ਹੈ। ਲਗਭਗ ਉਹਨਾਂ ਦੀ ਉਮਰ ਹੈ ਵੀਹ ਸਾਲ, ਉੱਨੀ ਸਾਲ, ਵੀਹ ਸਾਲ, ਉੱਨੀ ਸਾਲ। ਜਿਹੜੇ ਫੱਟੜ ਹੋਏ ਨੇ ਉਹ ਵੀ ਅਠਾਰਾਂ ਉੱਨੀ ਸਾਲ ਦੇ। ਐਂ ਲਾ ਲਓ ਵੀ ਜਮੀ ਨੌਜਵਾਨ ਮੁੰਡੇ ਤੇ, ਵੀਹ ਸਾਲ ਤੋਂ ਥੱਲੇ ਥੱਲੇ ਮੁੰਡੇ ਤੇ।
ਸਰ, ਇੱਕ ਦੇਰ ਰਾਤ ਐਕਸੀਡੈਂਟ ਹੋਇਆ ਜੀ, ਕਿੰਨੇ ਵਿਅਕਤੀ ਸਵਾਰ ਸੀ, ਕਿਹੜੀ ਗੱਡੀ ਸੀ ਜੀ, ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਹਾਂਜੀ, ਰਾਤ ਇੱਕ ਕਰੀਬ ਬਾਰਾਂ ਸਾਢੇ ਬਾਰਾਂ ਵਜੇ ਦੇ ਲਗਭਗ ਐਕਸੀਡੈਂਟ ਹੋਇਆ ਕਾਕੂਵਾਲ ਦੇ ਨੇੜੇ, ਜਿਸ 'ਚ B M W ਗੱਡੀ ਸੀਗੀ ਤੇ ਉਸ 'ਚ ਪੰਜ ਬ- ਵਿਅਕਤੀ ਸਵਾਰ ਸੀਗੇ, ਜਿਨ੍ਹਾਂ 'ਚ ਦੋ ਵਿਅਕਤੀਆਂ ਦਾ ਸਾਡੇ ਕੋਲ ਮੈਡੀਕਲ ਰੁਕਾ ਆਇਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਦੋ ਬੰਦੇ ਨੇ ਜਿਹੜੇ ਉਹ ਦਾਖਲ ਨੇਗੇ ਰਜਿੰਦਰਾ ਹਸਪੀਟਲ। ਅਸੀਂ ਜਿਹੜੇ ਅਮ, ਬਣਦੀ ਕਾਰਵਾਈ ਹੈ, ਜੋ ਮ੍ਰਿਤਕ ਨੇਗੇ ਉਹਨਾਂ ਦੇ ਘਰਦਿਆਂ ਦੇ ਬਿਆਨ ਤੇ ਜੋ ਬਣਦੀ ਕਾਰਵਾਈ ਹੈ ਜੀ, ਉਹ ਕਰ ਰਹੇ ਹਾਂ ਜੀ।
ਕਿੱਥੋਂ ਕਿੱਥੋਂ ਦੇ ਮੁੰਡੇ ਹੈਗੇ ਨੇ ਸਾਰੇ ਇਹ, ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹ ਕ- ਦਿੜਬੇ ਦੇ ਨੇਗੇ ਮੁੰਡੇ ਦੋ ਇਹਨਾਂ ਚੋਂ, ਤੇ ਇੱਕ ਉੱਭਿਆਂ ਦਾ ਹੈਗਾ ਜੀ ਤੇ ਇੱਕ ਕਮਾਲਪੁਰ ਦਾ ਹੈਗਾ ਮੁੰਡਾ ਜੀ। ਬਾਕੀ ਅਸੀਂ ਜਾਂਚ ਪੜਤਾਲ ਚੱਲ ਰਹੀ ਹੈ ਜੀ ਤੇ ਜੋ ਵੀ ਹੋਊਗਾ ਉਹ ਅਕੋਰਡਿੰਗ ਟੂ ਲਾ ਅਸੀਂ ਉਹ ਕਾਰਵਾਈ ਕਰ ਰਹੇ ਹਾਂ ਜੀ।
ਸਰ, ਕੋਈ ਜਾਂਚ ਇਹਦੀ ਚੱਲ ਰਹੀ ਹੈ ਜੀ, ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕਿੱਧਰ ਜਾ ਰਹੇ ਸੀ ਇਹ ਲੜਕੇ ਰਾਤ ਨੂੰ?
ਹਾਂਜੀ, ਹਾਲੇ ਅਸੀਂ ਜੋ ਬਣਦੀ ਕਾਰਵਾਈ ਆ ਉਹ ਕਰ ਰਹੇ ਹਾਂ। ਜਿਵੇਂ ਮੈਂ ਦੱਸਿਆ ਵੀ ਪਰਚਾ ਦਰਜ ਕਰ ਰਹੇ ਹਾਂ, ਉਸ ਤੋਂ ਬਾਅਦ ਜੋ ਵੀ ਹੋਊਗੀ ਕਾਨੂੰਨ ਦੇ ਆਧਾਰ ਤੇ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਜੀ।
ਇਹ ਦਿੜਬਾ ਤੋਂ।